ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਪਿੰਡ Chand bhan ਦੇ ਵਿੱਚ ਖੜੇ ਆ, ਜਿੱਥੇ ਕਿ ਲੋਕ ਸਭਾ ਚੋਣਾਂ ਦੀ ਬਿਲਕੁਲ ਤਿਆਰੀ ਹੈ ਤੇ ਐਲਾਨ ਕਰਨਾ ਬਾਕੀ ਹੈ। ਇੱਥੇ ਡੈਮੋ ਵਾਸਤੇ ਚੋਣ ਕਮਿਸ਼ਨ ਵੱਲੋਂ ਜਿਹੜੀ ਮਸ਼ੀਨ ਭੇਜੀ ਗਈ ਹੈ, ਜੋ EVM ਮਸ਼ੀਨ ਹੈ, ਉਹ ਵੋਟ ਕਿਵੇਂ ਪਾਈ ਜਾਣੀ ਹੈ ਲੋਕਾਂ ਨੂੰ ਦੱਸਿਆ ਜਾ ਰਿਹਾ। ਡੈਮੋ ਦੇਣ ਵਾਸਤੇ ਅਧਿਕਾਰੀ ਪਹੁੰਚੇ ਹੋਏ ਆ, ਗੱਲਬਾਤ ਕਰਦੇ ਆ ਆਪਾਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ?
ਸੌਰਵ ਹੈ ਜੀ ਮੇਰਾ।
ਜੀ, ਤੁਹਾਡੀ ਜਿਹੜੀ ਡਿਊਟੀ ਹੈ ਚੋਣ ਕਮਿਸ਼ਨ ਵੱਲੋਂ ਲਗਾਈ ਗਈ ਹੈ, ਮਸ਼ੀਨ ਦੀ ਜਿਹੜੀ ਡੈਮੋ ਆ ਉਹ ਲੋਕਾਂ ਨੂੰ ਦਿਖਾਉਣ ਵਾਸਤੇ।
ਹਾਂਜੀ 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 ਸਾਡੀ ਹਨਾ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਨੇੜੇ ਹੈ, ਤਾਂ ਲੋਕਾਂ ਨੂੰ ਵੋਟਾਂ ਪਾਉਣ ਲਈ ਜਾਗਰੂਕ ਕਰਨ ਲਈ, ਠੀਕ ਹੈ ਜੀ, ਚੋਣ ਕਮਿਸ਼ਨ ਵੱਲੋਂ ਐਸ ਡੀ ਐਮ ਜੈਤੋ ਵੱਲੋਂ ਸਾਡੀ ਡਿਊਟੀ ਲੱਗੀ ਹੈ ਵੀ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਅਵੇਅਰ ਕਰੀਏ, ਵੋਟਰਸ ਨੂੰ ਦੱਸੀਏ ਵੀ ਵੋਟ ਕਿਵੇਂ ਪਾਉਣੀ ਹੈ, ਜਾਂ ਜਿਨ੍ਹਾਂ ਨੂੰ ਹੈ ਨਾ ਜਿਨ੍ਹਾਂ ਦੀਆਂ ਵੋਟਾਂ 'ਚ ਡਿਊਟੀਆਂ ਲੱਗਣੀਆਂ ਉਹਨਾਂ ਨੂੰ ਵੀ ਜਾਣਕਾਰੀ ਦੇ ਸਕੀਏ। ਤਾਂ ਅਸੀਂ ਚਾਰ ਪੰਜ ਦਿਨਾਂ ਤੋਂ ਲਗਾਤਾਰ ਇਸ ਮੁਹਿੰਮ ਦੇ ਵਿੱਚ ਜੁੜੇ ਹੋਏ ਹਾਂ ਅਤੇ ਲੋਕਾਂ ਨੂੰ ਪ੍ਰੇਰਿਤ ਕਰ ਰਹੇ ਹਾਂ ਵੀ ਵੋਟਾਂ ਵੱਧ ਤੋਂ ਵੱਧ ਪਾਈਆਂ ਜਾਣ ਅਤੇ ਸਹੀ ਤਰੀਕੇ ਨਾਲ ਆਪਾਂ ਚੋਣ ਨੂੰ ਪੂਰਾ ਕਰ ਸਕੀਏ।
ਇੱਕ ਲੋਕਾਂ ਦੇ ਮਨ ਦੇ ਵਿੱਚ ਵਹਿਮ ਵੀ ਹੈ ਜਿਹੜਾ ਕਿ ਜਿਹੜੀ EVM ਮਸ਼ੀਨ ਆ ਉਹਦੇ 'ਚ ਗੜਬੜੀ ਹੁੰਦੀ ਹੈ, ਇਹ ਵੀ ਦੂਰ ਕਰਨ ਦੇ ਲਈ ਲੋਕਾਂ ਨੂੰ।
ਹਾਂ, ਇਸ ਵਾਰ ਕਿਹੜੀ ਮਸ਼ੀਨ ਹੈ, ਅੱਗੇ ਤਾਂ ਦੋ ਯੂਨਿਟਸ ਹੁੰਦੀਆਂ ਸੀਗੀਆਂ ਜੀ, ਇਸ ਵਾਰ ਇੱਕ ਨਵੀਂ ਯੂਨਿਟ ਐਡ ਹੋਈ ਹੈ ਵੀ ਵੀ ਪੈਟ। ਇਹ ਜਿਹੜੇ ਕੈਂਡੀਡੇਟ ਨੂੰ ਆਪਾਂ ਵੋਟ ਪਾਵਾਂਗੇ ਉਹਦੀ ਨਾਲ ਪਰਚੀ ਸਿੱਟੇਗੀ। ਇਹਦੇ ਨਾਲ ਜਿਹੜੇ ਲੋਕਾਂ ਦੇ ਮਨ ਦੇ ਵਿੱਚ ਵਹਿਮ ਹੈ ਜਾਂ ਮਸ਼ੀਨਾਂ ਪ੍ਰਤੀ ਜਿਹੜੇ ਵੀ ਡਰ ਹੈ ਉਹ ਨਿਕਲ ਜਾਣਗੇ। ਜਿਵੇਂ ਤੁਹਾਨੂੰ ਮੈਂ ਦਿਖਾ ਦਿੰਦਾ ਇੱਕ ਵਾਰੀ।
ਅੱਛਾ, ਤਾਂ ਪਹਿਲਾਂ ਇੱਕ ਮਸ਼ੀਨ ਸੀ ਜਿਹੜੀ ਜਿਹੜੀ EVM ਮਸ਼ੀਨ ਸੀ, ਉਹਦੇ ਰਾਹੀਂ ਵੋਟ ਪੈਂਦੀ ਸੀ।
ਅੱਗੇ ਇਕੱਲੀ EVM ਮਸ਼ੀਨ ਤੇ ਬੈਲਟ ਯੂਨਿਟ ਦੇ ਰਾਹੀਂ ਵੋਟ ਪੈਂਦੀ ਸੀ। ਇਸ ਵਾਰ ਨਵੀਂ ਮਸ਼ੀਨ ਆ ਗਈ ਹੈ ਜਿਹਦੇ ਵਿੱਚ ਆਪਾਂ ਜਿਹੜੇ ਵੀ ਕੈਂਡੀਡੇਟ ਨੂੰ ਵੋਟ ਪਾਵਾਂਗੇ ਨਾਲ ਉਹਦੀ ਪਰਚੀ ਆਏਗੀ, ਤਾਂ ਕਿ ਜਿਹਨੂੰ ਆਪਾਂ ਵੋਟ ਪਾਈ ਆਪਾਂ ਨੂੰ ਪਤਾ ਲੱਗ ਜੇ ਉਹਨੂੰ ਹੀ ਵੋਟ ਪਈ ਹੈ, ਵੀ ਕੁਝ ਗਲਤ ਨਹੀਂ ਹੋਇਆ।
ਜੀ, ਠੀਕ ਹੈ। ਤਾਂ ਪਹਿਲਾਂ ਪਰਚੀ ਨਹੀਂ ਦਿੱਤੀ ਜਾਂਦੀ ਸੀ, ਹੁਣ ਪਰਚੀ ਦਿੱਤੀ।
ਪਹਿਲਾਂ ਪਰਚੀ ਨਹੀਂ ਪੈਂਦੀ ਡਿੱਗਦੀ ਸੀ, ਹੁਣ ਪਰਚੀ ਨਾਲ ਡਿੱਗੇਗੀ।
ਅੱਛਾ, ਤਾਂ ਉਹ ਪਰਚੀ ਆ ਜਿਹੜੀ ਉਹ ਜਿਹੜਾ ਵੋਟਰ ਵੋਟ ਪਾਉਣ ਜਾਵੇਗਾ ਉਸ ਨੂੰ ਦਿੱਤੀ ਜਾਵੇਗੀ ਜਾਂ ਪਰਚੀ ਦੀ ਗਿਣਤੀ ਹੋਵੇਗੀ?
ਨਹੀਂ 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 ਨਹੀਂ, ਬਸ ਜਦੋਂ ਰਿਜ਼ਲਟ ਕਾਊਂਟ ਹੋਏਗਾ ਤਾਂ ਮਸ਼ੀਨ ਦੇ ਵਿੱਚ ਜਿਹੜੀਆਂ ਵੋਟਾਂ ਬੋਲਦੀਆਂ ਅਤੇ ਪਰਚੀ ਦੀ ਗਿਣਤੀ ਨਾਲ ਹੋਏਗੀ, ਤਾਂ ਕਿ ਪਤਾ ਲੱਗ ਜੇ ਵੀ ਜੋ ਮਸ਼ੀਨ 'ਚ ਵੋਟਾਂ ਅਤੇ ਪਰਚੀਆਂ ਉਹ ਬਰਾਬਰ ਹੈ।
ਪਰਚੀ ਦੀ ਗਿਣਤੀ ਹੋਵੇਗੀ।
ਉਹਦੇ ਨਾਲ ਫਿਰ ਰਿਜ਼ਲਟ ਜਮਾਂ ਹੈ ਨਾ ਪਾਰਦਰਸ਼ਿਤਾ ਨਾਲ ਨਿਕਲੇਗਾ।
ਜੀ। ਤਾਂ ਹੁਣ ਤੁਸੀਂ ਇੱਥੇ ਕੋਈ ਇੱਥੇ ਲੋਕ ਆਏ ਹੋਏ ਆ, ਇਹਨਾਂ ਦੀ ਡੈਮੋ ਆ ਜਿਹੜੀ ਵੋਟ ਪਾ ਕੇ ਦਿਖਾਓਗੇ?
ਹਾਂ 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 ਪਾ ਕੇ ਦੇਖ ਲਓ, ਕੋਈ ਵੀ ਆ ਜਾਓ।
ਜੀ ਜੀ। ਤਾਂ ਹੁਣ ਇਹ ਜਿਹੜਾ ਵੋਟ ਪਾ ਕੇ ਦਿਖਾਉਣਗੇ, ਤਾਂ ਅਸੀਂ ਕੈਮਰਾਮੈਨ ਨੂੰ ਕਹੂੰਗਾ ਕਿ ਅੱਗੇ ਹੋ ਜਾਵੇ, ਤਸਵੀਰਾਂ ਦੇ ਵਿੱਚ ਨਜ਼ਦੀਕੀ ਦੇ ਵਿੱਚ ਅਸੀਂ ਦਿਖਾਵਾਂਗੇ ਕਿਵੇਂ ਜਿਹੜੀ ਵੋਟ ਪਾਈ ਜਾਂਦੀ ਆ। ਤਾਂ ਇੱਥੇ ਵੀਰ ਸਾਡੇ ਕੋਲ ਮੌਜੂਦ ਆ, ਤਾਂ ਵੋਟ ਪਾਊਗਾ। ਹੁਣ ਕਿਵੇਂ ਪੈਂਦੀ ਆ ਵੋਟ, ਉਹ ਸਾਰਾ ਪ੍ਰੋਸੈਸ ਜਾਣਾਂਗੇ।
ਵੋਟ ਪਾਉਂਗੇ ਜਿਹੜੀ ਤੁਸੀਂ ਮੰਨ ਲਓ ਲਾਈਕ ਗਿਆਰਾਂ ਨੰਬਰ ਨੂੰ ਪਾਈ ਹੈ, ਇੱਥੇ ਦੇਖੋ ਗਿਆਰਾਂ ਨੰਬਰ ਦੀ ਹੀ ਪਰਚੀ ਗਿਰੇਗੀ ਕੇ ਦੀ।
ਜੀ ਜੀ
ਐ ਤੁਸੀਂ ਕਿਸੇ ਨੂੰ ਵੀ ਹੋਰ ਪਾ ਕੇ ਦੇਖ ਲਓ।
ਜੀ।
ਲਾਈਕ ਆਪਾਂ ਜਿਵੇਂ ਸੋਲਾਂ ਨੰਬਰ ਨੋਟਾ ਨੂੰ ਪਾਣੀ ਹੈ,
ਹੂੰ
ਨੋਟਾ ਦਾ ਸਾਈਨ ਕ੍ਰੋਸ ਹੁੰਦਾ ਵੀ ਕਿਸੇ ਨੂੰ ਵੀ ਨਹੀਂ ਪਾਈ, ਤਾਂ ਦੇਖੋ ਤੁਸੀਂ ਇੱਥੇ ਉਹੀ ਚਿੰਨ੍ਹ ਆਪਾਂ ਨੂੰ ਦਿਖਾਈ ਦੇਗਾ। ਇਹ ਸੱਤ ਸੈਕਿੰਡ ਲਈ ਆਪਾਂ ਨੂੰ ਪਰਚੀ ਦਿਖਾਈ ਦਿੰਦੀ ਹੈ,
ਜੀ
ਜਿਹੜੀ ਵੀ ਆਪਾਂ ਪਾਉਂਦੇ ਹਾਂ ਉਹ ਸੱਤ ਸੈਕਿੰਡ ਲਈ।
ਜੀ।
ਦੇਖੋ,
ਠੀਕ, ਤਾਂ ਤੁਸੀਂ ਗਿਆਰਾਂ ਨੰਬਰ ਨੂੰ ਹੀ ਵੋਟ ਪਾਈ ਸੀ?
ਹਾਂਜੀ, ਮੈਂ ਗਿਆਰਾਂ ਨੰਬਰ ਨੂੰ ਹੀ ਵੋਟ ਪਾਈ ਸੀ। ਉਹ ਹਾਂਜੀ, ਪਰਚੀ ਮਿਲੀ ਨਹੀਂ, ਪਰਚੀ ਨਿਕਲ ਆਈ ਹਲੇ, ਦੇਖਣੇ ਪਰਚੀ ਦੇਣਗੇ।
ਜੀ, ਪਰਚੀ ਮਿਲੀ ਹੈ ਤੁਹਾਨੂੰ? ਪਰਚੀ ਦਾ ਟਾਈਮ ਕਿੰਨਾ ਲੱਗ ਜਾਂਦਾ ਜੀ?
ਪਰਚੀ ਸੱਤ ਸੈਕਿੰਡ ਲਈ ਆਪਾਂ ਨੂੰ ਦਿਖਾਈ ਦਿੰਦੀ ਹੈ।
ਜੀ
ਪਰਚੀ ਇਹਨਾਂ ਨੂੰ ਮਿਲੇਗੀ ਨਹੀਂ, ਫਿਰ ਤਾਂ ਪਤਾ ਹੀ ਲੱਗ ਜਾਏਗਾ ਕਿਸ ਨੂੰ ਵੋਟ ਪਾਈ ਹੈ।
ਜੀ
ਤਾਂ ਜਦੋਂ ਕਾਊਂਟਿੰਗ ਹੋਏਗੀ, ਉਦੋਂ ਮਸ਼ੀਨ ਦੇ ਉੱਤੇ ਵੋਟਾਂ ਦੀ ਅਤੇ ਪਰਚੀ ਦੀ ਦੋਨਾਂ ਦੀ ਕਾਊਂਟਿੰਗ ਹੋਏਗੀ, ਤਾਂ ਕਿ ਉਨੀਆਂ ਹੀ ਪਰਚੀਆਂ ਨਿਕਲਣੀਆਂ ਚਾਹੀਦੀਆਂ, ਉਨੀਆਂ ਹੀ ਮਸ਼ੀਨ ਤੇ ਬੋਲਣੀਆਂ ਚਾਹੀਦੀਆਂ।
ਜੀ, ਠੀਕ ਹੈ ਜੀ। ਹੋਰ ਕੋਈ ਵੀਰ ਹੈ ਜਿਹੜਾ ਵੋਟ ਪਾਊਗਾ ਹੁਣ? ਵੀਰ ਹੈ ਜਿਹੜਾ
ਪਾ ਕੇ ਦੇਖ ਲਓ ਕਿਸੇ ਨੂੰ।
ਜੀ,
ਲਾਈਕ ਤੁਸੀਂ ਕਿਹਨੂੰ ਪਾਈ ਹੈ? ਅੱਠ ਨੰਬਰ ਨੂੰ। ਇੱਥੇ ਦੇਖੋ।
ਓਕੇ
ਅੱਠ ਨੰਬਰ ਨੂੰ ਪਾਈ ਹੈ ਜੀ ਤੁਸੀਂ?
ਜੀ ਜੀ, ਅੱਠ ਨੰਬਰ
ਜੀ
ਸ਼ੋਅ ਅੱਠ ਨੰਬਰ ਹੋਇਆ।
ਹਾਂਜੀ, ਉਹੀ ਸਿੰਬਲ ਸ਼ੋ ਹੋਏਗਾ।
ਹਾਂ,
ਜੀ,
ਹਾਂਜੀ, ਉਹੀ ਸਾਰਾ ਕੁਝ ਦਿਖਾਈ।
ਓਕੇ ਜੀ,
ਹਾਂਜੀ ਹਾਂਜੀ।
ਜੀ। ਤਾਂ ਸੈਟੀਸਫਾਈ ਹੋ ਜੀ?
ਹਾਂਜੀ ਹਾਂਜੀ।
ਤਾਂ ਜਿਵੇਂ ਕਹਿ ਦਿੱਤਾ ਜਾਂਦਾ ਸੀ ਕਿ ਮਸ਼ੀਨਾਂ ਦੇ ਵਿੱਚ ਗੜਬੜੀ ਹੈ, ਤਾਂ ਹੁਣ ਇਹ ਵਹਿਮ ਦਾ ਜਿਹੜਾ ਦੂਰ ਕਰਨ ਦੇ ਲਈ ਇੱਥੇ ਅਧਿਕਾਰੀ ਪਹੁੰਚੇ ਹੋਏ, ਚੋਣ ਕਮਿਸ਼ਨ ਵੱਲੋਂ ਡਿਊਟੀ ਲਗਾਈ ਗਈ ਹੈ। EVM ਦਾ ਜਿਹੜਾ ਕਿਹਾ ਜਾਂਦਾ ਸੀ ਕਿ EVM ਦੇ ਵਿੱਚ ਗੜਬੜੀ ਹੈ, ਹੁਣ ਲੋਕਾਂ ਨੂੰ ਘਰ ਘਰ ਆ ਕੇ ਇਹ ਮਸ਼ੀਨ ਆ ਜਿਹੜੀ ਦੱਸੇਗੀ ਕਿ ਵੀ ਵੋਟ ਇਸ ਤਰ੍ਹਾਂ ਪੈਣੀ ਹੈ ਤੇ ਪਰਚੀ ਇਸ ਤਰ੍ਹਾਂ ਨਿਕਲੇਗੀ, ਇਸ ਤਰ੍ਹਾਂ ਜਿਹੜੀ ਕਾਊਂਟਿੰਗ ਪਰਚੀ ਦੇ ਨਾਲ ਆ ਜਿਹੜੀ ਉਸ ਦੀ ਵੀ ਪਰਚੀ ਕਾਊਂਟਿੰਗ ਹੋਵੇਗੀ ਵਿੱਚ।
ਸਾਰਿਆਂ ਤੋਂ ਵੱਡੀ ਸੈਟਿਸਫਾਈ ਇਹ ਆ ਕਿ ਜਿਹੜੀ ਮਸ਼ੀਨ ਦੀ ਕਾਊਂਟਿੰਗ ਅਤੇ ਪਰਚੀ ਦੀ ਮੈਚਿੰਗ ਹੋਊਗੀ, ਇਹ ਸਭ ਤੋਂ ਵੱਡੀ ਜਿਹੜੀ ਮਤਲਬ ਬੰਦੇ ਦੀ ਜਿਹੜੀ ਹੈਗੀ ਆ।
ਹੂੰ
ਹਾਂ,
ਜੀ, ਤਾਂ ਹੁਣ ਠੀਕ ਹੈ, ਘਰ ਘਰ ਜਾਣਾ ਇਹਨਾਂ ਵੀਰਾਂ ਨੇ ਤੇ ਚੋਣ ਕਮਿਸ਼ਨ ਵੱਲੋਂ ਡਿਊਟੀ
ਉਹਦੇ ਨਾਲ ਜਿਹੜੀ ਆ ਇਹ ਉਹਦੇ ਨਾਲ ਜਿਹੜੀ ਆ ਸੈਟਿਸਫਾਈ ਜਿਹੜੇ ਉਮੀਦਵਾਰ ਦੀ ਆਪਣੇ ਦੀ ਵੋਟ ਪਾਉਣ ਵਾਲੇ ਦੀ ਵੋਟਰ ਦੀ ਪੂਰੀ ਹੋਊਗੀ, ਤਸੱਲੀ ਹੋਊਗੀ ਉਹਦੀ।
ਜੀ।
ਜੀ।
ਤਾਂ ਲੋਕ ਇੱਥੇ ਪਹੁੰਚੇ ਹੋਏ ਸੀ, ਅਸੀਂ ਉਹਨਾਂ ਵੱਲੋਂ ਜਿਹੜੀਆਂ ਵੋਟਾਂ ਪਾਈਆਂ ਗਈਆਂ ਨੇ ਤੇ ਜਿਹੜੇ ਅਧਿਕਾਰੀ ਸੀ ਉਹਨਾਂ ਵੱਲੋਂ ਦੱਸਿਆ ਗਿਆ ਕਿ ਇਸ ਤੱਕ ਜਿਹੜੀ ਵੋਟ ਆ ਜਿਹੜੀ ਪਵੇਗੀ। ਤਾਂ ਅਸੀਂ ਤੁਹਾਨੂੰ ਇੱਧਰ ਸਾਹਮਣੇ ਫਲੈਕਸ ਲੱਗਿਆ ਹੋਇਆ ਉਸ ਦੀਆਂ ਤਸਵੀਰਾਂ ਦਿਖਾਉਂਦੇ ਆ ਕਿ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਤਿਆਰੀਆਂ ਚੱਲ ਰਹੀਆਂ ਨੇ, ਪਿੰਡਾਂ ਦੇ ਵਿੱਚ ਚੋਣ ਕਮਿਸ਼ਨ ਵੱਲੋਂ ਡਿਊਟੀ ਲਗਾਈ ਗਈ ਹੈ ਅਧਿਕਾਰੀਆਂ ਦੀ, ਵੋਟ ਕਿਵੇਂ ਪਾਈ ਜਾਂਦੀ ਹੈ ਤਾਂ ਇਸ ਨੂੰ ਲੈ ਕੇ EVM ਦੇ ਵਿੱਚ ਹੈ ਜਿਹੜੀ ਤਬਦੀਲੀ ਕੀਤੀ ਗਈ ਹੈ ਉਹਨੂੰ ਲੈ ਕੇ ਅਧਿਕਾਰੀ ਪਹੁੰਚੇ ਹੋਏ ਸੀ। ਅਸੀਂ ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਅਧਿਕਾਰੀਆਂ ਦੇ ਨਾਲ। ਲੋਕ ਇੱਥੇ ਪਹੁੰਚੇ ਹੋਏ ਸੀ, ਲੋਕਾਂ ਨੇ ਵੀ ਵੋਟਾਂ ਪਾ ਕੇ ਦੇਖੀਆਂ ਨੇ, ਹੋਰ ਵੀ ਇੱਥੇ ਆਏ ਹੋਏ ਆ ਲੋਕ, ਗੱਲਬਾਤ ਕਰਦੇ ਆ। ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਵੋਟ ਪਾਈ ਹੈ ਫਿਰ ਹੁਣ?
ਹਾਂ, ਦੋ ਬੰਦਿਆਂ ਨੇ ਪਾਈ ਆ।
ਜੀ, ਕਿਵੇਂ ਲੱਗਿਆ?
ਉਹ ਠੀਕ ਲੱਗਿਆ, ਜਿਹੜੀ ਨਿਕਲੀ ਆ ਉਹਨਾਂ ਨੇ ਉਹ ਨੰਬਰ 'ਤੇ ਪਾਈ ਆ, ਸਹੀ ਨਿਕਲਿਆ।
ਨਹੀਂ ਸਹੀ ਨਿਕਲਿਆ ਨੰਬਰ?
ਹਾਂ ਹਾਂ,
ਜਿਹੜਾ ਲੋਕਾਂ ਦਾ ਇਹ ਕਿਹਾ ਜਾਂਦਾ ਸੀ ਲੋਕਾਂ ਦੇ ਵਿੱਚ ਕਿ EVM ਦੇ ਵਿੱਚ ਗੜਬੜੀ ਆ, ਉਹ ਕਿਤੇ ਨਾ ਕਿਤੇ ਹੁਣ ਲੱਗਦਾ ਕਿ ਨਹੀਂ ਗੜਬੜੀ ਹੋ ਰਹੀ?
ਇਸ ਮੁਤਾਬਕ ਤਾਂ ਸਹੀ ਆ। ਉੱਦੇ ਦਾ ਫੇਰ ਪਤਾ ਲੱਗੂਗਾ ਕੀ ਆਊਗਾ।
ਹੂੰ
ਉਹ ਤਾਂ ਉੱਦਾਂ ਹੀ ਪਤਾ ਲੱਗੂਗਾ ਵੀ ਉਹਦੇ 'ਚ ਕੀ ਹੋ ਰਿਹਾ। ਅੱਜ ਵਾਲੇ 'ਤੇ ਸਹੀ ਆ ਰਿਹਾ।
ਹੁਣ ਆ ਜਿਹੜਾ ਪਰਚੀ ਵਾਲਾ ਸਿਸਟਮ ਵੀ ਨਾਲ ਚਲਾਤਾ ਕਿ ਪਰਚੀ ਆ ਜਿਹੜੀ ਨਿਕਲੇਗੀ ਉਹ ਕਾਊਂਟਿੰਗ ਹੋਵੇਗੀ ਨਾਲ।
ਹਾਂ, ਜੇ ਪਰਚੀ ਹੋਏਗੀ ਤਾਂ ਪੱਕਾ ਹੀ ਕਾਊਂਟ ਹੋ ਜੂਗੀ, ਪਤਾ ਲੱਗ ਜੂਗਾ ਵੀ ਮੇਰੀ ਵੋਟ ਸਹੀ ਪਈ ਹੈ।
ਸਹੀ ਪਈ ਹੈ।
ਹਾਂ
ਤਾਂ ਹੁਣ ਆ ਜਿਹੜਾ ਉਹਦੇ ਸਾਹਮਣੇ ਜਿਹੜਾ ਸੱਤ ਸੈਕਿੰਡ ਦਾ ਸਮਾਂ ਲੱਗਦਾ ਉਹ ਵੀ ਸਾਹਮਣੇ ਆ ਜਾਵੇਗਾ, ਸ਼ੀਸ਼ਾ ਆਉਂਦਾ ਹੈ, ਫੋਟੋ ਆਉਂਦੀ ਹੈ ਜੀ ਉਸ।
ਹਾਂ ਹਾਂ, ਉਹਦੇ 'ਚੋਂ ਬੰਦਾ ਦੇਖ ਲੈਂਦਾ ਵੀ ਮੇਰੀ ਵੋਟ ਸਹੀ ਨੰਬਰ 'ਤੇ ਮੈਂ ਲਾਇਆ, ਉਸ 'ਤੇ ਸਹੀ ਪਰਚੀ ਆਈ ਹੈ।
ਠੀਕ ਹੈ।
ਤਾਂ ਬਈ ਤੁਹਾਡੇ ਵੱਲੋਂ ਵੋਟ ਪਾਈ ਗਈ ਹੈ, ਕਿਵੇਂ ਲੱਗਦਾ ਤੁਹਾਨੂੰ, ਠੀਕ ਹੈ?
ਹਾਂਜੀ, ਬਿਲਕੁਲ, ਹਾਲੇ ਤੀਕਰ ਤਾਂ ਠੀਕ ਲੱਗਦਾ ਹੈ ਪੰਜਾਬ ਸਰਕਾਰ ਵੱਲੋਂ ਵੱਲੋਂ ਦੇਖੋ ਅੱਗੇ ਕੀ ਹੁੰਦਾ ਜਦੋਂ ਵੋਟਾਂ ਪੈਣਗੀਆਂ, ਠੀਕ ਆ। ਜਦੋਂ ਮੈਂ ਗਿਆਰਾਂ ਨੰਬਰ ਨੱਪਿਆ ਤਾਂ ਨੰਬਰ 'ਤੇ ਮੇਰਾ ਗਿਆਰਾਂ ਨੰਬਰ 'ਤੇ ਗਿਆਰਾਂ ਨੰਬਰ 'ਤੇ ਹੀ ਪਰਚੀ ਆਈ ਸੀ। ਕੀਤਾ ਗਿਆ।
ਠੀਕ। ਤਾਂ ਜੋ ਅਧਿਕਾਰੀ ਆਏ ਸੀ ਉਹਨਾਂ ਵੱਲੋਂ ਵੋਟਾਂ ਪਾਉਣੀਆਂ ਦੱਸੀਆਂ ਗਈਆਂ। ਚੋਣ ਕਮਿਸ਼ਨ ਵੱਲੋਂ ਤੁਹਾਨੂੰ ਦੱਸ ਦਈਏ ਦੁਬਾਰਾ ਫਿਰ ਅਸੀਂ ਡਿਊਟੀ ਲਾਈ ਗਈ ਹੈ ਅਧਿਕਾਰੀਆਂ ਦੀ, ਤਾਂ ਦੱਸਿਆ ਜਾ ਰਿਹਾ ਕਿਵੇਂ VOTING ਆ ਜਿਹੜੀ ਉਹ ਪਾਈ ਜਾਂਦੀ ਹੈ, EVM ਕਿਵੇਂ, EVM ਦੇ ਜ਼ਰੀਏ ਕਿਵੇਂ ਵੋਟਾਂ ਪਾਈਆਂ ਜਾਂਦੀਆਂ ਨੇ, ਲੋਕਾਂ ਨੂੰ ਦੱਸਿਆ ਜਾ ਰਿਹਾ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ। ਤਾਂ ਅਸੀਂ ਅਗਲੀ ਅਪਡੇਟ ਲੈ ਕੇ ਤੁਹਾਡੇ ਨਾਲ ਜਲਦੀ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ।